ਹਲੀ ਪਬਲਿਕ ਲਾਈਵ ਇਨਾ ਦਾਮਤ ਤਨ ਵਾਜ ਕਰਨਾ ਮੈਨੂੰ ਨਹੀਂ ਸੀ ਪਤਾ ਕਿ ਇਹ ਇੰਨੇ ਬੱਚੇ ਇਕੱਠੇ ਹੋ ਸਕਦੇ ਆ ਜਦੋਂ ਮੈਨੂੰ ਲੱਗਦਾ ਵੀ ਇੰਨੇ ਬੱਚੇ ਇਕੱਠੇ ਹੋ ਸਕਦੇ ਆ ਨਾ ਕੋ ਪੈਰੈਂਟ ਕਰ ਲੰਗਾ ਜਾਂ ਸਕੂਲ ਕਰ ਲੰਗਾ ਫਿਰ ਵੀ ਚਲੋ ਜਿਹੜਾ ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਦੇ ਜਾਂਦਾ ਤੇਰੇ ਪਰਿਵਾਰ ਦੀ ਤਰੱਕੀ ਦੇ ਜਾਂਦਾ ਹੈ ਸੰਸਾਰ ਵੀ ਆਪਣੇ ਸੁਭਾਵਿਤ ਰੱਖੀ ਜਾਂਦਾ ਹੈ ਸੁਭਾਵਤ ਰੱਖੀ ਜਾਂਦਾ ਤੇ ਦੇਸ਼ ਤੱਕੀ ਜਾਂਦਾ ਔਰ ਜਿੰਨੇ ਵੀ ਮੇਰੇ ਸਾਥੀ ਆਏ ਨੇ ਮੈਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹਦੇ ਤੋਂ ਬਾਅਦ ਇੱਕ ਬਡੇ ਲੈਵਲ ਦੇ ਉੱਤੇ ਕਿਤੋਂ ਕੋਈ ਸਕੂਲ ਖੁੱਲ੍ਹਾ ਵੱਡਾ ਦੇਖ ਕੇ ਉੱਥੇ ਸੰਬਰਮ ਇਨ ਹੈ ਲਈ ਦਾ ਪਤਾ ਜਾਏਗਾ ਸ਼ਾਇਦ ਉਹਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਉਹ ਵੀ ਇਨਵੋਲਵ ਹੋਏਗਾ ਆਏਗਾ ਜਿੰਨੇ ਵੀ ਮੇਰੇ ਬੱਚੇ ਜੂਥ ਵਾਲੇ ਆਏ ਨੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਔਰ ਬਾਬੇ ਨਾਨਕ ਅਗੇ ਮੈਂ ਪ੍ਰਾਰਥਨਾ ਕਰਦਾ ਇਹਨਾਂ ਬੱਚਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਹੇ ਇਹ ਦਿਨ ਦੁਗਣੀ ਤੇ ਰਾਤ ਚੋਗਣੀ ਤਕ ਹੀ ਕਰਨ ਇਹ ਮੇਰੀ ਕਾਮਨਾ ਹੈ ਖਾਸ ਸੌਰਤ ਦੇ ਜਨੇ ਬੱਚੇ ਆਏ ਨੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਮੰਦਰ ਜਾਓ ਗੁਰਦਵਾਰੇ ਜਾਓ ਪਰ ਆਪਣੇ ਮਾਪਿਆਂ ਦੀ ਸੇਵਾ ਕਰਨਾ ਨਾ ਛੱਡਿਓ ਰੱਬ ਵੀ ਉਸ ਲਈ ਖੁਸ਼ ਹੁੰਦਾ ਜਦੋਂ ਸਾਡੀ ਮਾਂ ਖੁਸ਼ ਹੈ ਸਾਡਾ ਬਾਪੂ ਖੁਸ਼ ਹੈ ਤੇ ਫਿਰ ਸਭ ਕੋਲ ਖੁਸ਼ ਹੈ ਨਾ ਫਿਰ ਆਪਣੇ ਮਦਦ ਨਾਲ ਸਾਰਿਆਂ ਦਾ ਧੰਨਵਾਦ ਕਰੂ ਵਿਨੈਕ ਸਾਹਿਬ ਕਿਹੜੀ ਕਿਹੜੀ ਪਾਰਟੀ ਤੋਂ ਅਲਬੀ ਦਾ ਕਹਿ ਕੇ ਤੁਹਾਡੇ ਨਾਲ ਛੁੜੇ ਆ। ਇਹ ਕਾਫੀ ਤਦਾਦ ਦੇ ਵਿੱਚ 11 ਦੀ ਗਿਣਤੀ ਦੇ ਵਿੱਚ ਅੱਜ ਨਮੂਨਵਾਨਾਂ ਨੇ ਤੁਹਾਡੇ ਪਾਰਟੀ ਦਾ ਬੱਲਾ ਵੜਿਆ ਜੀ। ਦੇਖੋ ਇਹ ਸਾਰੇ ਮੁੰਡੇ ਨਵੇਂ ਤਿਆਰ ਹੋਏ ਨੇ। ਇਹ ਬੋਰਡ ਵੀ ਇਹਨਾਂ ਦਾ ਪਹਿਲਾ ਟਾਣਾ ਹੈ। ਤੇ ਉਹਨਾਂ ਨੂੰ ਮੈਨੂੰ ਚੰਗਾ ਲੱਗਾ ਹੈ। ਕੋਈ ਇਧਰੋਂ ਮੁੜ ਗਿਆ ਬੱਚਿਆਂ ਨਾਲ ਕੀ ਹੁੰਦਾ ਹੈ? ਬੱਚਿਆਂ ਨੂੰ ਜਿੱਧਰ ਚੁਆਇਸ ਹੋ ਉਸ ਪਾਸੋਂ ਚੱਲ ਜਾਂਦੇ ਨੇ। ਤੇ ਹੋ ਸਕਦਾ ਉਹਨਾਂ ਨੂੰ ਮੇਰਾ ਸਵਾਗ ਮੇਰੇ ਕੰਮ ਕਾਜ ਇਹ ਠੀਕ ਲੱਗਿਆ ਜਿੱਧਰ ਆ ਗਿਆ ਨੈਣਾ ਦਾ ਦਿਲ ਕੰਮ ਕਰਦਾ ਤਨਵਾਦ ਕਰਦਾ ਵਿਦੈਕ ਸਾਹਿਬ ਸਮਿਤੀ ਦੇ ਜਨਾਬ ਜਿਹੜੇ ਨੇ ਉਹ ਵੀ ਜ਼ਰੂਰ ਨੇ ਕਿ ਮੈਸੇਜ ਜਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਕੋਈ ਇਹ ਤੇ ਵਿਸ਼ਵਾਸ ਦੀ ਗੱਲ ਹੈ ਦਸੇ ਨੌਜਵਾਨ ਜਿਹੜੇ ਬੱਚੇ ਆ ਨਾ ਜੀ ਉਹ ਜਿੱਧਰ ਚੱਲ ਜਾਂਦੇ ਆ ਉਧਰ ਹੀ ਚੱਲ ਜਾਂਦੇ ਆ ਖਾਸ ਹੋਰ ਤੇ ਮੋੜਾ ਰਾਜੂ ਮੇਰੇ ਹਲਕੇ ਤੋਂ ਜਸਮਾ ਤੋਂ ਇਹ ਸਾਰਾ ਸ਼ਰੇ ਸੋ ਤਾਂ ਇਹਨਾਂ ਨੂੰ ਜਾਂਦਾ ਇਹਨਾਂ ਬੱਚੇ ਇਕੱਠੇ ਕੀਤੀ ਹੈ ਔਰ ਮੇਰਾ ਬੇਟਾ ਗੌਰਵ ਸੁਮਿਤ ਹੈ ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਕੀਤੀਆਂ ਨੂੰ ਕਿਹਾ ਯਾਰ ਤੁਸੀਂ ਨਾ ਤਗੜੇ ਹੋ ਕੇ ਨੌਜਵਨ ਬੱਚੇ ਚੂਥ ਵਾਲੇ ਜਿਹੜੇ ਉਹ ਇਕੱਠੇ ਕਰੋ ਤੋ ਆਪਣੀ ਡਿਊਟੀ ਦੇ ਰਹੇ ਮੈਂ ਸਰ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਮੇਰੇ ਭਰਾਏ ਦੇ ਨਾਲ ਦਾ ਦਿਲੋਂ ਤਨ ਬਾਤ ਕਰਦਾ ਔਰ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦਾ 22 ਜਿੰਦਾਬਾਦ ਬੰਨੀ ਬਾਈ ਜਿੰਦਾਬਾਦ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਐਮਐਲਏ ਸਾਹਿਬ ਕਰਕੇ ਆਏ ਨਾ ਔਰ 2027 ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਜੂਠ ਆ ਠੀਕ ਆ ਇਹ ਸਾਰੀ ਮੰਤਰੀ ਦੇ ਰੂਪ ਚ ਦੇਖਣਾ ਚਾਹੁੰਦੀ ਐਮਐਲਏ ਸਾਹਿਬ ਨੂੰ ਆਪਾਂ ਸਾਰੇ ਨਾਲ ਖੜਿਆ ਆ ਔਰ ਤਿਆਰੀਆਂ ਚੋਣਾਂ ਨੂੰ ਲੈ ਕੇ ਕੀ ਯੂਥ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਅੱਜ ਤੁਹਾਡੇ ਸਾਹਮਣੇ 3-400 350 ਮੁੰਡਾ ਸੀਗਾ ਠੀਕ ਆ ਅਗਲੀ ਰੈਲੀ ਦਸੰਬਰ ਮਹੀਨੇ ਸਰਕਾਰ ਇਹਨਾਂ ਠੀਕ ਆ ਉਹਦੇ ਵਿੱਚ ਘੱਟੋ ਘੱਟ 3-4000 ਮੁੰਡੇ ਦੀ ਜਿੰਨੇ ਵੀ ਨਵੀਂ ਯੂਥ ਹੈਗੀ ਆ ਸਾਰੀ ਨਾਲ ਐਮਐਲਏ ਸਭ